Pakistan ਦੇ Lahore ਵਿੱਚ ਭਾਰਤੀ ਨਾਗਰਿਕ Sarbjeet Singh ਨੂੰ ਜੇਲ੍ਹ ਵਿੱਚ ਕਤਲ ਕਰਨ ਵਾਲੇ ਅੰਡਰਵਰਲਡ ਡੌਨ ਅਮੀਰ ਸਰਫਰਾਜ਼ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਅਣਪਛਾਤੇ ਹਮਲਾਵਰਾਂ ਨੇ ਸਰਫਰਾਜ਼ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਸਰਫਰਾਜ਼ ਨੇ ਹੀ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ Pakistan ਦੀ ਕੋਟ ਲਖਪਤ ਜੇਲ੍ਹ ਦੇ ਵਿੱਚ ਬੰਦ ਭਾਰਤੀ ਨਾਗਰਿਕ Sarbjeet Singh ਦੀ ਖੁਫੀਆ ਏਜੰਸੀ I S I ਦੇ ਇਸ਼ਾਰਿਆਂ ਤੇ ਕਤਲ ਕੀਤਾ ਸੀ। ਪਾਕਿਸਤਾਨੀ ਖੁਫੀਆ ਏਜੰਸੀ I S I ਦੇ ਹੁਕਮਾਂ ਤੇ ਅਮੀਰ ਸਰਫਰਾਜ਼ ਨੇ Sarbjeet Singh ਨੂੰ ਤੜਫਾ ਤੜਫਾ ਕੇ ਮਾਰ ਦਿੱਤਾ ਸੀ। punjab ਦੇ ਸਰਬਜੀਤ ਨੂੰ ਪਾਕਿਸਤਾਨੀ ਫੌਜ ਨੇ Pakistan ਵਿੱਚ ਜਾਸੂਸੀ ਦੇ ਦੋਸ਼ ਵਿੱਚ ਫੜਿਆ ਸੀ। ਦੱਸਣਯੋਗ ਹੈ ਕਿ Sarbjeet Singh Bharat Pakistan ਸਰਹੱਦ ਤੇ ਵਸੇ ਤਰਨਤਾਰਨ ਜ਼ਿਲ੍ਹੇ ਦੇ ਭਿੱਖੀਵਿੰਡ ਪਿੰਡ ਦਾ ਰਹਿਣ ਵਾਲਾ ਸੀ। ਤੀਹ ਅਗਸਤ ਉੱਨੀ ਸੌ ਨੱਬੇ ਨੂੰ ਉਹ ਅਣਜਾਣੇ ਦੇ ਵਿੱਚ Pakistan ਸਰਹੱਦ ਵਿੱਚ ਪਹੁੰਚ ਗਿਆ ਸੀ। ਇੱਥੇ ਉਸ ਨੂੰ Pakistan ਫੌਜ ਨੇ ਗ੍ਰਿਫਤਾਰ ਕਰ ਲਿਆ। Lahore ਅਤੇ ਫੈਸਲਾਬਾਦ ਵਿੱਚ ਹੋਏ ਬੰਬ ਧਮਾਕਿਆਂ ਦਾ ਦੋਸ਼ੀ ਬਣਾ ਕੇ Sarbjeet Singh ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ। ਇਸ ਬੰਬ ਧਮਾਕੇ ਵਿੱਚ ਚੌਦਾਂ ਲੋਕਾਂ ਦੀ ਜਾਨ ਚਲੀ ਗਈ ਸੀ। ਉੱਨੀ ਸੌ ਇਕਾਨਵੇਂ ਵਿੱਚ ਬੰਬ ਧਮਾਕੇ ਦੇ ਦੋਸ਼ ਵਿੱਚ Sarbjeet Singh ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ। Sarbjeet Singh ਤੇ Lahore ਦੀ ਕੋਟ ਲਖਪਤ ਜੇਲ੍ਹ ਵਿੱਚ ਕੈਦੀਆਂ ਨੇ ਹਮਲਾ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਸ ਨੂੰ ਬ੍ਰੇਨ ਡੈੱਡ ਐਲਾਨ ਦਿੱਤਾ ਗਿਆ ਸੀ।